ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕਮ। ਕੀ ਹਾਲ ਹੈ? ਸਾਰਾ ਪਰਿਵਾਰ ਵਧੀਆ ਹੋਊਗਾ, ਉਮੀਦ ਕਰ ਰਹੇ ਹਾਂ, ਤੇ ਹਮੇਸ਼ਾ ਤੰਦਰੁਸਤ ਰੱਖੇ ਪ੍ਰਮਾਤਮਾ ਤੁਹਾਨੂੰ, ਉਸ ਰੱਬ ਉਹ ਮਾਲਕ ਤੁਹਾਨੂੰ ਹਮੇਸ਼ਾ ਖੁਸ਼ੀਆਂ ਦੇਵੇ। ਠੀਕ ਹੈ ਜੀ। ਤੇ ਬਹੁਤ ਸੋਹਣਾ ਡਿਜ਼ਾਈਨ ਆਪਾਂ ਲੈ ਕੇ ਆਏ ਤੁਹਾਡੇ ਲੱਭੇ। ਬਹੁਤ ਸਾਰੇ ਡਿਜ਼ਾਈਨ ਸਾਡੇ ਬਣ ਕੇ ਜਾ ਚੁੱਕੇ ਨੇ ਪਹਿਲਾਂ ਵੀ। ਠੀਕ ਹੈ ਜੀ। ਤੇ ਬਹੁਤ ਸਾਰੀਆਂ ਮੈਡਮਾਂ ਦਾ ਸਾਨੂੰ ਫੋਨ ਆਉਂਦਾ ਹੈ, ਕਹਿੰਦੇ ਵੀਰ ਜੀ ਸਾਡਾ ਨਾ ਬੁਟੀਕ ਦਾ ਕੰਮ ਹੈ ਤੇ ਤੁਸੀਂ ਸਾਡਾ ਵਰਕ ਸੂਟ ਵਗੈਰਾ ਕਰਵਾਉਣੇ ਨੇ, ਤਾਂ ਸਾਨੂੰ ਕੀ ਪ੍ਰਾਈਜ਼ ਵਗੈਰਾ ਲੱਗੂਗਾ, ਤੇ ਅਸੀਂ ਪਹਿਲਾਂ ਫਲਾਨੀ ਬੁਟੀਕ ਤੋਂ ਕਰਵਾਉਂਦੇ ਹੁੰਦੇ ਸੀਗੇ, ਸਾਨੂੰ ਆਹ ਰੇਟ ਪੈਂਦਾ ਹੁੰਦਾ ਸੀਗਾ। ਮੈਂ ਕਿਹਾ ਠੀਕ ਹੈ ਭੈਣ, ਹਰੇਕ ਬੁਟੀਕ ਵਾਲੇ ਨੇ, ਹਰੇਕ ਦੁਕਾਨ ਵਾਲੇ ਨੇ, ਸ਼ੋਪ ਵਾਲੇ ਨੇ, ਹਰੇਕ ਆਪਣਾ ਆਪਣਾ ਬਣਾਇਆ ਹੋਇਆ ਸਿਸਟਮ, ਠੀਕ ਹੈ। ਲੇਕਿਨ ਜੇ ਤਾਂ ਤੁਸੀਂ ਸਾਡੇ ਤੋਂ ਕੰਮ ਦੀ ਕੁਆਲਿਟੀ ਲਓਗੇ, ਠੀਕ ਹੈ, ਕੰਮ ਦੀ ਕੁਆਲਿਟੀ ਵਧੀਆ ਹੈ ਸਾਡੀ, ਏ ਕਲਾਸ ਕੰਮ ਦੀ ਕੁਆਲਿਟੀ ਦੇਵਾਂਗੇ। ਜੇ ਤੁਸੀਂ ਸਾਡੇ ਤੋਂ ਕੰਮ ਦੀ ਕੁਆਲਿਟੀ ਲਓਗੇ ਵੀਰੇ, ਫਿਰ ਤਾਂ ਤੁਸੀਂ ਦਰਵਾਜ਼ੇ ਖੁੱਲ੍ਹੇ ਨੇ, ਜਿਸ ਟਾਈਮ ਮਰਜ਼ੀ ਸਾਡੇ ਲਵੇ ਆ ਸਕਦੇ ਹੋ। ਜੇ ਤੁਸੀਂ ਕਹੋਗੇ ਵੀਰ ਜੀ ਸਾਨੂੰ ਕੰਮ ਕੋਈ ਚੱਕਰ ਨਹੀਂ ਹੈਗਾ, ਬਸ ਸਾਨੂੰ ਸ਼ਕਲ ਮਿਲਾ ਦਿਓ, ਅਕਲ ਨਹੀਂ ਮਿਲਦੀ ਨਾ ਸਹੀ, ਠੀਕ ਹੈ ਜੀ, ਜਿਹੋ ਜਿਹਾ ਮਰਜ਼ੀ ਹੋਵੇ, ਬਸ ਸਾਨੂੰ ਦਿਖਣ ਲੱਗ ਜਾਂਦਾ ਕਿ ਹਾਂ ਵੀ ਬਸ ਬਣ ਗਿਆ ਸਾਡਾ ਸੂਟ, ਕਿ ਜਿਹੋ ਜਿਹਾ ਮਰਜ਼ੀ ਹੋਵੇ ਕੰਮ। ਤੋਂ ਸਾਨੂੰ ਉਸ ਮਤਲਬ ਕਿ ਮੈਡਮ ਦੀ ਗੱਲਬਾਤ ਤੋਂ ਪਤਾ ਲੱਗ ਗਿਆ ਸੀ ਕਿ ਉਹ ਬੁਟੀਕ ਵਾਲੀ ਕਿਸ ਹਿਸਾਬ ਸਿਰ 'ਤੇ ਕਿੰਨਾ ਕੁ ਉਹਦਾ ਕੰਮ ਕਾਰ ਹੈ ਜਾਂ ਕਿੱਦਾਂ ਦੀ ਉਹ ਕੁਆਲਿਟੀ ਭਾਲਦੀ ਹੈ। ਅਸੀਂ ਉਸ ਹਿਸਾਬ ਸਿਰ ਉਹਨੂੰ ਗੱਲ ਕਹੀ ਤੇ ਕਹਿੰਦੀ ਨਹੀਂ ਵੀਰ ਜੀ, ਅਸੀਂ ਮਤਲਬ ਕੰਮ ਦਾ ਵਧੀਆ ਹੀ ਕਰਵਾਉਣਾ ਜੀ, ਇਹੋ ਜਿਹੀ ਗੱਲ ਨਹੀਂ, ਅਸੀਂ ਪਹਿਲਾਂ ਕੰਮ ਬਹੁਤ ਕਰਵਾਏ ਨੇ, ਲੇਕਿਨ ਅਸੀਂ ਤੁਹਾਡੇ ਤੋਂ ਕੰਮ ਕਰਵਾਉਣਾ। ਮੈਂ ਕਿਹਾ ਚਲੋ ਠੀਕ ਹੈ ਭੈਣ, ਤੁਸੀਂ ਸਾਡੇ ਤੋਂ ਕੰਮ ਕਰਵਾਉਣਾ, ਤੁਸੀਂ ਪੀਸ ਬਣਵਾਈਓ ਤੇ ਆਪਣੀ ਕੁਆਲਿਟੀ ਦੇਖਿਓ ਕਿੱਦਾਂ ਦੀ ਕੰਮ ਦੀ ਹੈ। ਚਲੋ ਜੀ, ਉਹ ਕਹਿੰਦੇ ਠੀਕ ਹੈ ਵੀਰ ਜੀ। ਅਸੀਂ ਉਹਨਾਂ ਨੂੰ ਕੰਮ ਬਣਾ ਕੇ ਦਿੱਤਾ, ਗਿਆ ਉਹਨਾਂ ਲਈ ਬਣ ਕੇ, ਬਹੁਤ ਸੋਹਣਾ ਵਰਕ ਗਿਆ। ਕਹਿੰਦੇ ਵੀਰ ਜੀ ਬਹੁਤ ਸੋਹਣਾ ਡਿਜ਼ਾਈਨ ਬਣਾਏ ਨੇ, ਵਰਕ ਵੀ ਬਹੁਤ ਸੋਹਣੇ ਹੋ ਕੇ ਆਏ ਨੇ ਸਾਡੇ ਲਈ ਸੂਟ ਤੁਹਾਡੇ, ਤੇ ਬਾਕੀ ਹੁਣ ਕਸਟਮਰ ਦੀ ਡਿਮਾਂਡ ਦੇਖਦੇ ਹਾਂ ਕਿ ਕੀ ਕਹਿ ਰਹੇ ਨੇ। ਮੈਂ ਕਿਹਾ ਬਿਲਕੁਲ ਭੈਣ, ਤੁਹਾਡੀ ਚੁਆਇਸ ਹੈ, ਤੁਹਾਡੀ ਚੁਆਇਸ ਦੇ ਮੁਤਾਬਿਕ ਡਿਜ਼ਾਈਨ ਬਣੇ ਨੇ, ਵਰਕ ਹੋਇਆ, ਤੇ ਬਾਕੀ ਤੁਹਾਡਾ ਕਸਟਮਰ ਤੁਹਾਨੂੰ ਪਤਾ ਤੁਸੀਂ ਕਿੱਦਾਂ ਦਾ ਉਹਨੂੰ ਡਿਜ਼ਾਈਨ ਦੇਣਾ ਬਣਾ ਕੇ, ਕਿੱਦਾਂ ਦੀ ਤੁਹਾਡੇ ਕਸਟਮਰ ਦੀ ਚੁਆਇਸ ਹੈ। ਤੇ ਜਿਹੜੇ ਅਸੀਂ ਉਸ ਮੈਡਮ ਨੂੰ ਵਰਕ ਬਣਾ ਕੇ ਦਿੱਤੇ ਸੀਗੇ, ਆਪਣੀ ਤਰਫ ਅਸੀਂ ਬਹੁਤ ਸੋਹਣੇ ਤੇ ਬਹੁਤ ਵਧੀਆ ਬਣਾ ਕੇ ਦਿੱਤੇ ਸੀਗੇ, ਲੇਕਿਨ ਉਹਦੇ ਨਾਲ ਦੇ ਸਾਡੇ ਲਈ ਦੁਬਾਰਾ ਫੇਰ ਰਿਪੀਟਾਂ ਵੀ ਆਈਆਂ ਕਈ। ਅੱਜ ਹੁਣ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਫੁੱਲ ਫੁੱਲ ਵੀਡੀਓ ਦਿਖਾ ਦਿਆਂ ਨਾ, ਫੁੱਲ ਸੂਟ ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਹੁਣ ਇਹੀ ਡਿਜ਼ਾਈਨ ਦੇ ਘੱਟੋ ਘੱਟ ਉਸੇ ਮੈਡਮ ਦੇ ਨਾ ਸੋਲਾਂ ਪੀਸ ਬੰਨੇ ਨੇ। ਕਿੰਨੇ ਬੰਨੇ ਨੇ? ਸੋਲਾਂ ਪੀਸ। ਇੱਕੋ ਇਹੀ ਡਿਜ਼ਾਈਨ ਦੇ ਸੋਲਾਂ ਪੀਸ ਬੰਨੇ ਨੇ। ਉਹ ਕਹਿੰਦੇ ਅਸੀਂ ਸਾਰਿਆਂ ਨੇ ਜਾਗੋ ਦੇ ਉੱਪਰ ਨਾ ਇਹੀ ਚੀਜ਼ ਪਾਉਣੀ ਹੈ।
ਅਸੀਂ ਕੋਈ ਸ਼ਰਾਰਾ ਨਹੀਂ ਪਾਣਾ, ਕੁਛ ਹੋਰ ਨਹੀਂ ਪਾਣਾ, ਸਿਰਫ ਇਕੱਲੇ ਇਹੀ ਪੀਸ ਪਾਣੇ ਨੇ, ਸੋਲਾਂ ਪੀਸ ਬਣਨਗੇ, ਠੀਕ ਹੈ। ਉਹਨਾਂ ਦੀ ਵੀਡੀਓ ਵੀ ਆਪਾਂ ਉਹਨਾਂ ਨੂੰ ਮੈਡਮ ਨੂੰ ਕਿਹਾ, ਮੈਡਮ ਜਦੋਂ ਵੀ ਮਤਲਬ ਕਿ ਤੁਹਾਡੀ ਵੀਡੀਓ ਇਹ ਤੁਸੀਂ ਪੀਸ ਪਾਉਂਗੇ, ਵੀਡੀਓ ਬਣਾ ਕੇ ਸਾਨੂੰ ਭੇਜਿਓ, ਅਸੀਂ ਦੁਬਾਰਾ ਆਪਣੇ ਪੇਜ ਤੇ ਇਹਨੂੰ ਡਾਊਨਲੋਡ ਕਰਾਂਗੇ। ਕਹਿੰਦੇ ਠੀਕ ਹੈ ਭੈਣ ਵੀਰ, ਜੋ ਵੀ ਹੈ, ਤੇ ਤੁਸੀਂ ਕੰਮ ਸਾਨੂੰ ਇਸ ਤਰ੍ਹਾਂ ਹੀ ਦੇਣਾ ਜਿਵੇਂ ਤੁਸੀਂ ਪਹਿਲਾਂ ਪੀਸ ਦਿੱਤਾ ਬਣਾ ਕੇ, ਉੱਦਾਂ ਹੀ ਸਾਨੂੰ ਸਾਰੇ ਕੰਮ ਚਾਹੀਦੇ। ਹੁਣ ਤੁਸੀਂ ਵੀ ਦੇਖੋ ਆਪਣੀ ਕੰਮ ਦੀ ਕੁਆਲਿਟੀ, ਆਪਾਂ ਜਿਹੜੇ ਕੰਮ ਕੰਮ ਪਿੱਛੇ ਫਿਰਦੇ ਨਾ ਕਿ ਕੰਮ ਕੰਮ ਕੰਮ, ਸਾਡੀ ਕੰਮ ਦੀ ਕੁਆਲਿਟੀ ਤੁਹਾਨੂੰ ਪਤਾ ਕਿੱਦਾਂ ਦੀ, ਆਪਾਂ ਫਿਰ ਵੀ ਤੁਹਾਨੂੰ ਦਿਖਾ ਰਹੇ ਹਾਂ। ਲਓ ਜੀ ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਇਹਦੇ ਬਾਜ਼ੂ ਤੇ ਵੀ ਵਰਕ ਆ ਰੱਖਿਆ ਜੀ, ਨਾਲ ਇਹਦੇ ਘੇਰੇ ਦੇ ਉੱਪਰ ਬਹੁਤ ਸੋਹਣਾ ਵਰਕ ਆ ਰਿਹਾ ਹੈ, ਓਨਲੀ ਵਿੱਚ ਪੈਨਲ ਜਾ ਰਹੇ ਨੇ ਤੇ ਕੱਪੜਾ ਹੀ ਬਹੁਤ ਸੋਹਣਾ ਹੈ, ਸਾਟਨ ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ, ਠੀਕ ਹੈ ਜੀ।